ਵਾਸਤੇ, ਸਿੱਖੀ ਚੜ੍ਹਦੀ ਕਲਾ ਵਾਸਤੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਇੰਨੀ ਛੋਟੀ ਉਮਰ ਵਿੱਚ। ਤੇ ਆਪਾਂ ਕੀ ਕਰ ਰਹੇ ਹਾਂ? ਆਪਾਂ ਉਹਨਾਂ ਨਾਲ ਜੱਫੀਆਂ ਪਾ ਰਹੇ ਹਾਂ ਜਿਹੜੇ ਆਪਣੇ ਕੌਮ ਦੇ ਦੁਸ਼ਮਣ ਹੈ। ਮੈਂ ਇੱਕ ਦਿਨ ਬੈਠਾ ਸੀ, ਮੈਂ ਇਤਿਹਾਸ ਦੇਖ ਰਿਹਾ ਸੀ। 84 ਦੇ ਅੰਦਰ ਕਤਲੇਆਮ ਕੀਤੇ ਕਾਂਗਰਸ ਪਾਰਟੀ ਨੇ, ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ 'ਚ ਹਮਲਾ ਕੀਤਾ ਕਾਂਗਰਸ ਪਾਰਟੀ ਨੇ 84 ਦੇ ਸਾਲ 'ਚ। ਦਿੱਲੀ ਵਿੱਚ ਆਪਣੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ ਤੇ 7 ਮਹੀਨੇ ਬਾਅਦ ਪੰਜਾਬ ਦਾ ਇਲੈਕਸ਼ਨ ਆਇਆ, ਅਸੈਂਬਲੀ ਦਾ ਇਲੈਕਸ਼ਨ ਆਇਆ 7 8 ਮਹੀਨੇ ਬਾਅਦ 85 ਵਿੱਚ ਕਾਂਗਰਸ 35 ਸੀਟਾਂ ਜਿੱਤ ਗਈ। ਜਿੱਥੇ ਇੱਕ ਸੀਟ ਨਹੀਂ ਜਿੱਤਣੀ ਚਾਹੀਦੀ, ਉਹਦੀਆਂ ਜ਼ਮਾਨਤਾਂ ਜ਼ਬਤ ਨਹੀਂ ਹੋਣੀ ਚਾਹੀਦੀਆਂ। ਆਪਣੇ ਹੀ ਭੈਣ ਭਰਾ ਜਿਹੜੇ ਆਪਣੇ ਆਪ ਨੂੰ ਸਿੱਖ ਕਹਿੰਦੇ ਆ, ਜਿਸ ਪਾਰਟੀ ਨੇ ਤੁਹਾਡੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉੱਥੇ ਹੀ ਵੋਟਾਂ ਪਾ ਦਿੱਤੀਆਂ ਤੇ 5 ਸਾਲ ਬਾਅਦ ਉਹਨਾਂ ਦੀ ਸਰਕਾਰ ਹੀ ਬਣਾ ਦਿੱਤੀ। ਦੋ ਵਾਰ ਉਹਨਾਂ ਦੀ ਸਰਕਾਰ ਆ ਗਈ ਹੈ ਤੇ ਫਿਰ ਆਪਾਂ ਕੀ ਗੱਲ ਕਰਦੇ ਹਾਂ?